ਚੜੀ ਵੀ ਆ ਦੇਖੋ।
ਪਹਿਲਾਂ ਤਾਂ ਸੂਆ ਜਿਹਾ ਹੁੰਦਾ ਤਾ ਸਾਲਾ ਇੰਨਾ ਕੁ ਹੁਣ ਤਾਂ ਖੋਲਤਾ ਇਹਨੂੰ ਜਗ੍ਹਾ ਬਹੁਤ ਜਿਹਾ ਪਿੱਛੇ ਟੁੱਟੀ ਹੈ
ਹੂੰ। ਉਹਨੂੰ ਰ- ਰਸਤਾ ਹੀ ਹੈ ਇਹ ਕ੍ਰਾਸ ਹੁੰਦਾ ਰਸਤਾ। ਵੈਸੇ ਹੈ IT ਰਸਤੇ ਉਰੇ ਪੁਲ ਚਾਹੀਦਾ।
ਉਹ ਚਾਹੀਦਾ ਉਰੇ ਹਾਂ ਹੋਰ ਚੱਲ ਜੀ।
ਆ ਰਸਤਾ IT ਦਾ ਇਹ। ਦੇਖ ਲੈ ਪੁਲ ਚਾਹੀਦਾ ਉਰੇ ਵੀ।
ਹਾਂ ਅੱਜ 4 ਵਜੇ ਜਾਂ। ਇਤਨੀ ਸਾਈਡ ਜਗ੍ਹਾ ਕਰੇਗਾ ਜਾਕੇ। ਕਿਤਨਾ ਰਹਿ ਗਿਆ ਵਹਾਂ ਲੈ ਫੜ।
वहाँ रह गया है अब तो क्या रहा है वो सागरे आएगा उसको मार के फिर इसमें गिर जाएगा।
इसमें ਲੈ ਫੜਾ ਬਿਸਕੁਟ ਖਾ ਲਾ।
हाँ। हैं?
ਬਿਸਕੁਟ ਆਏ ਨੇ ਮਾਂ ਬਿਸਕੁਟ ਹੈ ਆਹਾ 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 ਦੇਖ ਲੈ ਖਾ ਤੂੰ ਖਾ ਤੈਨੂੰ ਲਿਆਇਆ ਖਾ ਮੈਂ ਨਹੀਂ ਪੀਣੀ ਹੈਗੀ।
खाइए ना खाइए ना। लीजिए।
ਤੇਰੀ ਚਾਹ ਹੈ ਸਾਰੀ ਪੀ ਆਪਣੀ। ਫੜ। ਪੀ ਲਾ।
खाइए खाइए।
ਮੈਂ ਕੀੜੀਆਂ ਉਰੇ ਕੀੜੀਆਂ ਐ ਉਧਰ ਬਹਿ ਜਾ ਉਹਦੇ ਉੱਪਰ ਉਹ ਉੱਪਰ ਬਹਿ ਜਾ ਕੀੜੀਆਂ ਉਰੇ। ਤੇ ਭਾਈ ਮੰਡਮਾ ਆ ਗਿਆ ਅੱਜ। ਬੋਲਾ ਭੇਜਿਆ ਪਤਾ ਸਵੇਰ ਦਾ। ਉਹ ਬੋਲੇ ਪਾਣੀ ਹੈਗਾ ਉੱਥੇ? ਧਾਨਾਂ 'ਚ ਪਾਣੀ ਕਿ ਨਹੀਂ? ਪਾਣੀ ਹੈਗਾ ਕਿ ਨਹੀਂ?
पानी तो खरा है तारे में।
ਬਾਪੂ ਮੀਂਹ ਪੈ ਗਿਆ ਰਾਤ ਜ਼ਿਆਦਾ।
हाँ पानी खरा है पानी खरा है।
ਬਾਰਿਸ਼ ਦਾ ਹੀ ਪਾਣੀ ਹੈ ਨਹੀਂ ਕੱਲ ਹੈ ਨਹੀਂ ਦਾ। ਠੀਕ ਹੈ ਇੱਧਰ ਉੱਪਰ ਲਿਆ ਮੈਂ ਵੀ।
हाँ ऊपर वाले में।
ਸ਼ੈੱਡ ਵਾਲੇ ਮੇ।
हाँ।
ਹੇਠਲੇ ਮੇ ਸ਼ੈੱਡ ਦੇ ਹੇਠਲਾ ਕਿਆ ਜਿਹੜਾ ਉਹ
हाँ हाँ ऊपर वाले ये पर लेके आ रहा आएगा।
ਹੈਗਾ ਹੈ? ਫੇਰ ਠੀਕ ਹੈ ਫੇਰ ਠੀਕ ਹੈ ਨਹੀਂ ਕੱਲ ਨੂੰ ਚਲਾ ਦੂੰਗਾ ਮੈਂ ਤਾਂ ਤਾਂ ਹੀ ਕਹਿੰਦਾ ਲਾਈਟ ਚੱਲਦੀ ਆ ਮੈਂ ਕਿਹਾ ਛੱਡ ਦਵਾਂ ਨਹੀਂ।
अब चलाएगा क्या? वो पानी भरे है
ਕੱਲ ਨੂੰ ਚਲਾ ਦੂੰਗੇ ਕੱਲ ਨੂੰ ਚਲਾ ਦੂੰਗੇ। ਜਿਹੜਾ ਮੈਂ ਘੱਟ ਹੋਇਆ। ਚੂਹਾ ਵੀ ਦੇਖ ਲੈ ਕਿਹੜੇ ਹਿਸਾਬ ਨਾਲ ਪੜਦਾ ਸੀ ਤੇਰਾ ਤਾਂ ਤੱਗੀਆਂ ਬਾਤੀਆਂ ਸਾਰੀ ਨੂੰ। ਕਹਿੰਦਾ ਕਿਆ ਚਲਾਏਗਾ? ਹਾਂ।
ये रोटी चक्का मिले है।
ਕਹਿੰਦੇ ਦਰਿਆ ਬਹੁਤ ਛੱਡਿਆ ਪਿਆ ਅੱਜ। ਦਰਿਆ ਉਹਨਾਂ ਨਹੀਂ ਛੱਡਿਆ ਹੋਣਾ ਜਿੰਨਾ ਜਾਂ ਛੱਡਿਆ ਪਤਾ ਹਾਂ ਨਦੀ ਤਾਂ ਆ ਗਈ ਤੀ ਆਹ ਇਹਦਾ ਨਹੀਂ ਪਤਾ ਵੀ ਆਈ ਕਿ ਨਹੀਂ ਆਈ ਹੈ।
ਦਰਿਆ। ਇਹ ਹੀ ਹੈ ਆਪਣੇ ਆ ਨਹੀਂ
ਆ ਆ ਗਈ ਤੀ ਇਹ ਆ ਗਈ ਤਕਰੀਬਨ 10 ਕੁ ਵਜੇ ਆਈ ਆ ਇਹ। ਵੱਧਦੀ ਦੀ ਜਾਂ ਮੈਂ ਜਾਤੇ ਰੋਪੜ ਤੇ ਆਇਆ ਹੋਰ ਵੱਧ ਗਈ ਤੀ। ਸਾਰੀ ਨਦੀ 'ਚ ਪਾਣੀ ਹੋ ਗਿਆ ਜ਼ਿਆਦਾ।
ਉਹ ਪਾਣੀ ਤੇਜ਼ ਤਾਂ ਉਹਦੇ ਆਉਂਦੀ ਆ ਆਪਣੇ ਇਹ?
ਹਾਂ। ਇੱਥੇ ਆ ਗਈ ਆ ਕਹਾਂ ਉਰੇ।
ਦੇਖੇ ਪਾਣੀ ਕਿੰਨਾ ਕਾ
ਆਈਡੀਆਈ ਦੀ ਕੰਧ ਦੇ ਕੋਲ ਨੂੰ। ਚੱਲਦੇ ਆ ਉੱਥੇ ਦੇਖ ਕੇ ਆਉਂਦੇ ਆ ਚੱਲ ਚੱਲੀਏ।
ਚੱਲ ਬਹਿ ਤਾਂ ਫਿਰ ਦੇਖ ਕੇ ਮੁੰਡਿਆ।
ਉਹ ਸਮਾਨ ਚੱਕ ਲੈ ਜੀ ਘਰ ਨੂੰ ਫਿਰ। ਸਮਾਨ ਚੱਕ ਲੈ ਜੀ ਆਹ ਸਾਈਕਲ। ਜੇ ਕੱਢਣਾ ਹੋਇਆ ਕਿਆਰਾ ਉੱਥੇ ਕੱਢ ਲਈ ਹਲੇ। ਇੱਧਰਲੇ ਵਾਲਾ ਕੱਢ ਲਈ ਹਲੇ। ਹਾਂ 5 ਵਜੇ ਚੱਲ ਜਾਈ। ਇੱਧਰਲੇ ਵਾਲਾ ਕੱਢ ਲੈਣਾ ਸੜਕ ਤੇ। ਆ ਖਾ ਕੇ। ਫਿਰ ਆਪਣਾ ਘਰ ਨੂੰ ਆ ਜੀ ਆਪੇ। ਹੈ ਬਈ ਆ 10 ਫੁੱਟ ਪਾਣੀ ਨਿਕਲੋ
ਉਰੇ ਤੱਕ ਆ ਲਿਆ।
ਉਰੇ ਸਹੀ ਆ ਲਿਆ ਉਰੇ ਸਹੀ।
ਇਹਦੇ ਉਹ ਬਾਹਾਂ ਉਰੇ ਤੱਕ ਆ ਲਿਆ ਪਾਣੀ।
10 ਫੁੱਟ ਉਤਰ ਲਿਆ।
10 ਤਾਂ 10 ਬੰਦਾ ਉਤਰ ਲਿਆ ਪਾਣੀ।
ਬਹੁਤ ਖੁੱਲਾ ਬਹੁਤ ਕਿੰਨਾ ਪਾਣੀ ਪਾਣੀ ਬਹੁਤ ਹੁੰਦਾ।
ਚੜੀ ਵੀ ਆ ਦੇਖੋ।
ਪਹਿਲਾਂ ਤਾਂ ਸੂਆ ਜਿਹਾ ਹੁੰਦਾ ਤਾ ਸਾਲਾ ਇੰਨਾ ਕੁ। ਹੁਣ ਤਾਂ ਖੋਲਤਾ ਇਹਨੂੰ ਜਗ੍ਹਾ ਬਹੁਤ ਜਿਹਾ ਪਿੱਛੇ ਟੁੱਟੀ ਹੈ।
ਹੂੰ। ਉਹਨੂੰ ਰ- ਰਸਤਾ ਹੀ ਹੈ ਇਹ ਕ੍ਰਾਸ ਹੁੰਦਾ ਰਸਤਾ। ਵੈਸੇ ਹੈ ਆਈਟੀ ਰਸਤੇ ਉਰੇ ਪੁਲ ਚਾਹੀਦਾ।
ਉਹ ਚਾਹੀਦਾ ਉਰੇ।
ਆ- ਰਸਤਾ IT ਦਾ ਇਹ।
ਹਾਂ।
ਦੇਖ ਲੈ ਪੁਲ ਚਾਹੀਦਾ ਉਰੇ ਵੀ।
ਹੋਰ?
ਇਹਦਾ ਖੇਤ ਖੇ- ਖੇਤਾਂ ਕਾ ਕਾ ਕਰਕੇ ਨੀ ਲਾ ਰਹੇ ਮੈਨੂੰ ਲੱਗਦਾ।
ਆਈ ਸੜਕ ਗਾਹਾਂ ਬੇਲੇ ਨੂੰ ਲੱਗ ਜਾਂਦੀ ਆ ਕੇ ਬੇਲਾ ਨੂੰ। ਆਈ ਸੜਕ ਗਾਹਾਂ ਨੂੰ ਲੰਘ ਕੇ ਬੇਲੇ ਜਾ ਨਹੀਂ ਚਾਹੀਦਾ ਤਾਂ ਹੈਗਾ।
ਪੁਲ ਤਾਂ ਚਾਹੀਦਾ।
ਹੋਰ? ਪੂਰਾ ਪਾਣੀ ਹੈ ਭਾਈ।
ਵੱਧ ਰਿਹਾ ਪਾਣੀ ਬਾਈ।
ਹੈਂ? ਉਹ ਵਾਧਾ ਨਹੀਂ ਪਾਣੀ ਵਾਧਾ ਯਾਰ।
ਉੱਪਰ ਨੂੰ ਚੜ ਰਿਹਾ ਪਾਣੀ ਉਹਦੇ। ਉੱਪਰ ਨੂੰ ਚੜ ਰਿਹਾ ਉੱਪਰ ਨੂੰ।
ਹੈਂ?
ਚੜ ਰਿਹਾ ਉੱਪਰ ਨੂੰ।
ਇਹ ਕੀ ਹੁੰਦਾ ਉਤਰਨਾ ਹੈ
ਉੱਧਰ ਹੈਗਾ ਉੱਧਰ
ਹੈਂ?
ਇਹਦਾ ਆਪਾਂ ਨੂੰ ਕੋਈ ਨਹੀਂ ਖਤਰਾ ਇੰਨਾ।
ਇਹਦਾ
ਇਹ ਨਦੀ ਦਾ।
ਇਹਦਾ ਰਾਹ ਪਾਣੀ ਦਾ ਖਾਸ ਨਹੀਂ ਹੈਗਾ। ਜੇ ਟੁੱਟੀ ਜਾਂ ਪਾਣੀ ਆ ਉੱਥੇ ਲੱਗਿਆ ਹੋਇਆ ਤਾਂ ਇਹ ਜਦ ਤੇ ਜਗ੍ਹਾ ਬਣਦੀ ਹੈ।
ਸਾਰਾ ਪਾਣੀ ਦੇ ਦਰਿਆ ਮੈਂ ਆਣਾ ਸਤਲੁਜ ਦਰਿਆ ਤੇ।
ਦਰਿਆ ਵੀ ਘੱਟੇ ਆ ਇਹ ਹਿਸਾਬ ਨਾਲ ਦਰਿਆ ਵੀ ਘੱਟੇ ਹੈਗਾ ਹਾਂ। ਜੇ ਦਰਿਆ ਮਾ ਪਾਣੀ ਫੁੱਲ ਹੋਵੇ ਇਹ ਪਾਣੀ ਨੂੰ ਵੀ ਰੁਕਾਵਟ ਪੈਂਦੀ ਫਿਰ।
ਹਾਂ ਹਾਂ।
ਹੈ?
ਫਿਰ ਖ- ਖੜਦਾ ਪਾਣੀ ਉੱਪਰ ਚੜਦਾ ਹੋਰ ਇਹ।
ਹਾਂ ਫਿਰ ਚੜਦਾ ਹੈ ਥੋੜਾ ਪਿੱਛੇ ਨੂੰ।
ਦਰਿਆ ਫਿਰ ਖੁੱਲ੍ਹਾ ਬਾਈ ਦਰਿਆ ਤਾਂ ਫਿਰ ਆਪਣਾ ਜਗ੍ਹਾ ਪੂਰੀ ਲੈ ਲੈਂਦਾ।
ਇਹ ਜਾਂਦਾ ਗੋਰੀ ਬੰਗਲਾ ਹੁਣ। ਆਹ ਦਰਿਆ ਕਿੱਥੇ ਆ? ਅਹ ਤੇਰਾ ਮੰਨ ਕੇ ਚੱਲ 15 20 ਕਿੱਲਿਆਂ ਪਾਣੀ ਚੱਲਦਾ ਉੱਥੇ। ਔਰ ਰਸਤਾ ਜਾਂਦਾ ਤਾਂ ਹੈਗਾ ਦਰਿਆ ਸਹੀ।
ਹੈ ਤਾਂ ਦਰਿਆ ਸਾਰੇ ਸਾਰੇ ਹੀ ਦਰਿਆ ਹੈ ਤਾਂ ਇਹ।
ਆ ਬੰਨ੍ਹ ਆ ਦਰਿਆ ਦਾ ਯਾਰ ਆ ਦਰਿਆ ਦਾ ਬੰਨ੍ਹ ਆ ਸਮਝ ਲੈ।
ਹਾਂ।
ਇੱਥੇ ਰੈਂਪ ਦਿੱਤਾ ਵਾ ਇਹਨੂੰ ਬਸ।
ਕਹਿੰਦਾ ਇਹਨਾਂ ਪਾਣੀ ਰਿਹਾ ਨਹੀਂ ਹੁਣ ਤਾਂ ਕਰਕੇ ਦਰਿਆ ਛੋਟਾ ਰਹਿ ਗਿਆ।
ਹੋਰ।
ਪਹਿਲਾਂ ਤਾਂ ਬਹੁਤ ਪਾਣੀ ਤਾਂ।
ਪਾਣੀ ਤਾਂ ਵੀ ਨਹੀਂ ਪਾਰ ਹੋਣ ਦਿੰਦਾ। ਬੰਦੇ ਨੂੰ ਚੱਕ ਕੇ ਉਹ ਮਾਰੂ ਕਿਤੇ।
ਪਾਰ ਲੈ ਉਹ ਮਾਰੂ ਪਰ ਤਾਂ ਕਿੱਥੇ।
ਉਹ ਮਾਰੂ ਚੱਕ ਕੇ ਆ ਤੇਜ਼ ਬਹੁਤ ਆ।
ਪਾਰ ਤਾਂ ਆਪਣੀ ਚੋਈ ਹੋਣ ਦਿੰਦੀ ਆ ਆਪਾਂ ਨੂੰ। ਚੋਈ 'ਚ ਕਿਹੜਾ ਪਾਣੀ ਹੁੰਦਾ ਦੱਸ ਮੈਨੂੰ ਤੂੰ।
ਆ ਉੱਥੇ ਹੀ ਗਏ ਕਿਹੜਾ ਮੋਟਰਸਾਈਕਲ ਟੋਪਾ ਨਹੀਂ ਜਾਂਦਾ ਸਾਲਾ।
ਮੋਟਰਸਾਈਕਲ ਮੋਟਰਸਾਈਕਲ ਭਗਾ ਕੇ ਮਾਰਦੀ ਆ। ਹਾਂ ਭਗਾ ਕੇ ਮਾਰਦੀ ਆ। ਇਹ ਤਾਂ ਬਹੁਤ ਤੇਜ਼ ਆ ਇਹਦੇ ਕਿੱਥੇ ਸਿਆਣਨਾ। ਉਹ ਜਿਹੜਾ ਮੁੰਡਾ ਉੱਥੇ ਜੇ ਆਪਣੀ ਆਈ ਦੀ ਨਦੀ ਜਾਂ ਵੀਡੀਓ ਪਾਈ ਤੀ ਆਪਾਂ ਨੇ ਮੁੰਡਾ ਵਿਚਾਰਾ ਉਹਦੀ ਪੂਰੀ ਪੂਰੀ ਹੋ ਗਿਆ ਉਹ।
ਆਹੋ।
ਬਸ ਦੇਖ ਲੈ ਕਿੰਨੇ ਕਿੰਨਾ ਟਾਈਮ ਤੋਂ ਉਹ ਹਾਂ।
ਇਹਨਾਂ ਦੇ ਪਾਣੀ ਮੈਨੂੰ ਨਾ ਪਹਿਲਾਂ ਰੇੜੇ ਕੱਢ ਦਿੰਦੇ ਤੇ।
ਅੱਛਾ।
ਜਾਂ ਬੱਸਾਂ ਰੁਕ ਜਾਂਦੀਆਂ ਤੀਆਂ ਪੁਲ ਹੁੰਦੇ ਨਹੀਂ ਤੇ ਉਹ।
ਹੂੰ ਹੂੰ।
ਜਦ ਫਿਰ ਆਹ ਵਿੱਚ ਵੀ ਕੱਚਾ ਹੁੰਦਾ ਤਾ। ਨਦੀਆਂ ਮਾ ਰੇਤਾ ਹੁੰਦਾ ਤਾ ਐਨ। ਉਹਨਾਂ ਨੇ ਰੇੜਾ ਦੇਣਾ ਤੂੰ ਤਾਂ ਰਸਤਾ ਮਾਰਨਾ ਹੈ ਆਏ ਤਿਰਛਾ ਕੱਢ ਦੇਣਾ ਜਾ ਕੇ ਰੇੜੇ ਰੇੜੇ ਦੇ ਉੱਪਰ ਪਾਣੀ ਘੁੰਮੀ ਜਾਂਦਾ ਤਾ ਰੇੜਾ ਇੰਨਾ ਉੱਚਾ ਹੁੰਦਾ ਦੇਖ ਲੈ। ਹੁਣ ਇਹਨਾਂ ਨਾਲ ਪਾਣੀ ਤਾਂ ਹੈ ਵੀ ਨਹੀਂ ਇਹ ਇਹਨਾਂ ਨਾਲ ਤੇਜ਼ ਜ਼ਿਆਦਾ ਸਾਲਾ।
ਹੂੰ। ਸਪੀਡ ਵੱਧ ਹੈ ਇਹਦੀ।
ਸਪੀਡ ਵੱਧਦਾ ਸਪੀਡ ਚੱਕ ਲੈਂਦੀ ਫਿਰ ਹੱਥ ਕਰਕੇ।
ਉਹ ਪਹਿਲਾਂ ਫਿਰ ਆਹ ਚੀਜ਼ਾਂ ਨਹੀਂ ਹੈਗੀ ਦੀਆਂ ਪਾਣੀ ਖੁੱਲ੍ਹਾ ਚੱਲਦਾ ਚ ਯਾਰ।
ਹਾਂ।
ਹੁਣ ਪਾਣੀ ਜਗ੍ਹਾ ਹੁੰਦੀ ਹੈ ਤਾਂ ਤੇਜ਼ ਆ।
ਹੋਰ? ਤੂੰ ਆਹ ਹਿਸਾਬ ਲਾ ਲਾ ਵੀ ਇੱਥੇ।
ਬਹੁਤ ਚੌੜੀ ਹੋ ਗਈ ਉਹ ਤਾਂ ਬਹੁਤ ਨਦੀ ਚੌੜੀ ਆ ਇਹ। ਇੱਧਰ ਨੂੰ ਬਹੁਤ ਚੌੜੀ ਹੋ ਗਈ ਸਾਲੀ। ਪਹਿਲਾਂ ਸੂਆ ਜੀ ਤੇ ਇੰਨਾ ਕੁ ਜਿੰਨਾ ਕੁ ਰਸਤਾ ਹੈ। ਜਾਂ ਪਿੱਛੇ ਹੜ ਹੈ ਜ਼ਿਆਦਾ ਸਾਡੀ ਇਹ ਇੰਨੀ ਜਗ੍ਹਾ ਜ਼ਿਆਦਾ ਬਣਾ ਲਈ। ਜ਼ਮੀਨਾਂ ਜ਼ਮੀਨਾਂ ਵੀ ਖੜਾਤੀ ਇਹਨੇ।
ਇਹਦਾ ਕੋਈ ਐ ਇਹਦਾ ਕੋਈ ਖਤਰਾ ਨਹੀਂ ਐਡਾ ਤਾਂ ਲਾ ਲਾਂਗਣਾ ਪਾਣੀ ਦਾ।
ਆਹ ਤਾਂ ਲੱਗ ਜਾਣਾ।
ਤਾਂ ਕੋਈ ਐਡਾ ਸੀਨ ਨਹੀਂ ਹੈਗਾ। ਉਧਰ ਆਪਣੀ ਦੇਖਦੇ ਆਪਾਂ ਵੀ ਕਿਆ ਹਿਸਾਬ ਕਿਤਾਬ ਆ।
ਉੱਤੇ ਆ ਗਈ ਹੋਣੀ ਉਹ ਵੀ।
ਕਿਤੇ ਉਹ ਨਾ ਗਰਾਊਂਡ ਨੂੰ ਫੇਕ ਦੇ ਝੱਟ ਲਾ ਲਾ ਦੇਵੇ।
ਆਊਗੀ ਉਹ। ਉਹ ਲੈ ਜੇ ਇਹਦੇ ਇਹਦੇ 7 6 7 ਘੰਟੇ ਲੇਟ ਆਉਂਦੀ ਆ ਉਹ।
ਵਿੱਚ
6 7 ਘੰਟੇ ਲੇਟ ਹੀ ਤੇ।
ਉਹ ਦੇਖਣਾ ਪੈਣਾ ਉਹਦਾ ਜੇ ਇਹੋ ਜਿਹੀ ਆ ਗਈ ਫਿਰ ਤਾਂ ਖਤਮ ਆ ਕਹਾਣੀ।
ਇਹ ਉਧਰ ਲੱਗ ਜਾਂਦੀ ਆ, ਉਹ ਆਉਣ ਲੱਗਦੀ ਆ। ਅਸੀਂ ਦੇਖਿਆ ਹੋਇਆ ਪਹਿਲਾਂ ਛੋਟੇ ਛੋਟੇ ਨੇ।
ਅੱਛਾ।
ਉਹ ਲੇਟ ਆਉਂਦੀ ਆ ਨਦੀ, ਉਹ ਦੂਰ ਤੇ ਆਉਂਦੀ ਆ, ਨੇੜੇ ਤੇ ਆਉਂਦੀ ਆ ਆਪਣੀ। ਉਹ ਦੂਰ ਤੇ ਆਉਂਦੀ ਆ ਉਹ।
ਚੱਲ ਚੱਲੀ ਉਹ ਵੀ ਦੇਖੀਏ।
ਚੱਲ ਦੇਖ ਲੈਂਦੇ, ਇੱਥੇ ਪਤਾ ਲੱਗ ਜਾਣਾ ਆਪਾਂ ਹਾਂ ਇੰਨੀ ਕੁ ਬਾੜ ਉਧਰ ਨੂੰ ਜਾਣੀ ਬਸ।
ਚੱਲ ਚੱਲਦੇ ਆ।
हाँ जी।
ਉਹ ਲਵੇਟਤਾ ਉਹ ਉੱਥੇ ਕੱਖ ਬਾਹਰ ਕੱਢਿਆ ਉੱਥੇ ਕੱਖ ਬਾਹਰ ਕੱਢਿਆ ਹਾਂ।
वहीं पर वहीं पर पानी है कच्चा है जाने वाला नहीं।
ਉਹ ਪਾਣੀ ਵਾਲੀ ਕੱਖ ਬਾਹਰ ਕੱਢਿਆ ਤਾਂ ਨਾ ਤੇ।
कब कहाँ कहाँ पर था उसको थले दाब दिया है। हाँ थले दाब दिया।
ਨਿਕਲੂਗਾ ਤਾਂ ਨਹੀਂ। ਵਿੱਚੇ ਮਿੱਟੀ ਕਰਦੀ ਆ ਉੱਪਰ।
हाँ हाँ थले थले। हाँ।
ਠੀਕ ਆ। ਬਹੁਤ ਚੂਹੇ ਨੇ ਧਾਨ ਵੱਢੇ ਆ ਬਾਈ। ਹੈਂ ਗੱਗੇ? ਮੈਂ ਬਹੁਤ ਚੂਹੇ ਨੇ ਧਾਨ ਵੱਢੇ ਆ ਇਹ। ਹੁਣ ਕਾ ਹਟਿਆ ਸਾਲਾ ਦਵਾਈ ਜੀ ਤੇ ਆਹ ਤੱਗੇ ਸਭ ਚੂਹੇ ਨੇ ਪਾਈਆਂ ਵੀਆਂ ਆ ਜਿਹੜੇ ਨੀਵੇਂ ਰਹਿ ਗਏ ਧਾਨ। ਐਂ ਲੱਗਦਾ ਵੀ ਬਿਮਾਰੀ ਪਈ ਵੀ ਆ ਚੂਹੇ ਨੇ ਵੱਢੇ ਵੇ ਸਾਰੇ। ਸੜਕ ਪਰ ਨਾ ਲਵੇਟਦੀ ਕਿਸੇ ਨੂੰ। ਮੇਰੇ ਪਰ ਤਾਂ ਮੈਨੂੰ ਤਾਂ ਥੋੜਾ ਲਵੇਟਦਾ ਲੈ। ਮਾਰੇ ਨਾਲ ਤਾਂ ਚੱਕ ਕੇ ਉੱਜਾ ਮੇਰੇ ਪਰ।
ਪੂਰੀ ਚਿੱਟੇ ਘੋੜੇ ਪਾ ਗਿਆ
ਚਿੱਟੇ ਮੈਂ ਹੁਣ ਇਹਦੇ ਕਰਕੇ ਕੰਡਮ ਹੋਇਆ ਵਾ ਜਿਹੜਾ।
ਅੱਛਾ ਪੈਰ ਪਰ ਸੱਟ ਵੱਜੀ।
ਹਾਂ। ਨਹੀਂ ਤਾਂ ਆਪੇ ਘੁੰਮ ਜਾਣਾ ਤਾਂ ਸੀ।
ਤੁਸੀਂ ਇੱਕ ਅੱਧਾ ਦਿਨ ਕ- ਉਹ
ਉਹਦੀ ਉਂਗਲੀ ਪੱਕੀ ਪਈ ਐ ਆ ਮੇਰਾ ਪੈਰ ਹੋਇਆ ਪਿਆ। ਗਿੱਲੇ ਮੈਂ ਪੜਨੇ ਜੋਗੇ ਨੀ ਦੋਏ। ਹਾਂ ਆਉਂਦਾ ਚੌਰਾ ਹੁਣ। ਹੈ?
ਚੌਰਾ ਚੌਰਾ।
ਹਾਂ ਸਿਆਲਾ ਘੰਟਾ ਲੇਟ ਚੱਲੂ ਸਾਤੇ।
ਕੀ ਕਰਨ ਲੱਗ ਗਿਆ ਤਾ ਇਹ?
ਹੈ?
ਕੀ ਕਰਨ ਲੱਗ ਗਿਆ ਤਾ?
ਖਬਰ ਹੈ ਹਾਂ?
ਉਧਰ ਕਰਿਆ ਆ ਇਹ।
ਕਰਿਆ ਦੋ ਕਰੇ ਰਹਿੰਦੇ ਆ।
ਉਧਰ। ਤੈਦੀ ਤੈਦੀ
ਹਾਂ ਕਹਿੰਦਾ ਸਵੇਰੇ ਨੂੰ ਕਰਕੇ ਆਉਂਗਾ ਉਹ ਫੇਰ ਇੱਥੇ ਆ ਜਾਊਂਗਾ। ਮੈਂ ਕਿਹਾ ਆਹ ਕੱਢਦੇ ਹੁਣ ਆਹ। ਵਧੀਆ ਪਹਿਲਾਂ ਉਹਦਾ ਨਿਕਲਿਆ ਇਹ ਉੱਥੇ ਕਿੱਥੇ ਜਾਮ ਦਾ ਰਸਤਾ ਸਾਰਾ ਤਾਂ ਵੱਢਿਆ ਪਿਆ ਉਹ।
ਹੂੰ।
ਸਾਰਾ ਹੀ ਰਸਤਾ ਖਰਾਬ ਹੈ।
ਹਾਂ ਹੋ ਗਈ ਦੁਬਾਰੇ ਹਾਂ ਜਿਹੜੀ ਵੱਡੀ ਸੀ।
ਹਾਂ ਹੋ ਗਈ ਸਾਰੀ ਹਰੀ ਹੋ ਗਈ
ਤੇ ਪਹਿਲਾਂ ਵੱਢਤੀ ਗੇਤੀ।
ਹੂੰ।
ਤਾਂ ਬਚ ਗਈ।
ਇਹ ਤਾਂ ਮੇਰੀ ਗੱਲ ਸੁਣ ਜੇ ਨਾ ਗੌਰ ਕਰਦੇ ਤਾਂ ਸਾਫ਼ ਤਾਂ ਆਹ ਅਸਵਾੜ ਦਾ ਸਾਫ਼ ਤਾਂ ਇਹ।
ਦਵਾਈ ਹੋਰ ਗੇਰ ਦੇ ਉਰੇ।
ਫੇਰ ਛੱਡ ਦਿੰਦੇ ਆ।
ਹੋਰ ਤਾਂ ਨਹੀਂ ਹੈਗੀ ਵੱਡੀ ਵੀ ਕੋਈ ਹਾਂ ਵੱਡੀ ਤਾਂ ਹੋਈ ਦਵਾਈ।
ਹੈ? ਪਹਿਲਾਂ ਹੀ ਵੱਢਿਆ ਪਿਆ ਉੱਥੇ ਮੈਂ ਦਵਾਈ ਛੱਡ ਨਹੀਂ ਗਿਆ ਉਹ। ਆਹੀ ਵੱਢੀ ਦੇ ਬਾਕੀ ਸਾਰਾ ਠੀਕ ਹੈ।
ਸਪਰੇਅ ਹੁੰਦੀ ਹੈ ਇੱਕ ਬਸ ਸਪਰੇਅ ਹੁੰਦੀ ਬੰਨ ਜੀ ਫਿਰ।
ਹੈ ਤਾਂ ਮੋਟੀ ਬੂਝੀ ਹੈ। ਹੁੰਦੀ ਹੈ। ਹੌਲੀ ਹੌਲੀ। ਕੱਪੜੇ ਨਾਲ ਲਵੇਟੀ ਸਾਰੇ ਦੇਖ ਲੈ।
ਨਦੀ ਆਈ ਵੀ ਆ ਲਾਲ ਹਰ
ਕਿਹੜੀ? ਜਾਏ ਉਤਰ ਗਈ ਹੁਣ ਤੱਕ ਖਾਸੀ।
ਉਤਰ ਗਈ
10 ਫੁੱਟ ਉਤਰ ਗਈ ਘੱਟ ਤੇ ਘੱਟ।
ਹਾਂ ਸਵੇਰੇ ਜ਼ਿਆਦਾ ਹੋਣੀ ਫਿਰ ਆਪਣੇ ਵੀ ਦੇਖ ਲੈਣੀ ਤੀ ਇੱਧਰਲੀ ਤਾਂ ਨਹੀਂ ਆਈ ਵੀ।
ਹੂੰ। ਸਵੇਰੋਂ ਜ਼ਿਆਦਾ ਤੀ। ਇੱਧਰਲੀ ਵੀ ਆਈ ਹੋਈ ਹੋਣੀ ਆ ਕਿਆ ਪਤਾ ਇਹ ਲੇਟ ਆਉਂਦੀ ਉਹ ਤੇ।
ਜੀਰੀ ਕੰਮ ਦੀ ਆ ਇਹ।
ਹਾਂ?
ਇਹ ਜੀਰੀ ਕੰਮ ਦੀ ਆ ਇਹ।
ਡੱਕੇ ਨੂੰ ਕਿਸੇ ਕਿਸੇ ਨੂੰ ਪੱਤਾ ਲਵੇਟ ਹੈ ਉਹ ਹੈ ਨਹੀਂ ਮੀਂਹ ਪਈ ਜਾਂਦਾ ਨਾ ਜਿਹੜਾ। ਹਨਾ?
ਲੈ ਹੁਣ ਤਾਂ ਸਿਰੇ ਹੀ ਆ ਕੰਮ ਨਾਲ ਹੀ ਲੱਗ ਜਾਣਾ ਚੜ੍ਹਨੀ ਨੇ 10 ਦਿਨ ਤੱਕ
ਹੁਣ ਤਾਂ ਸਿਰੇ ਹੀ ਹੈ। ਜਿਹੜੀ ਜੀਰੀ ਭਾਈ ਮੰਦਰੀ ਰਹੀ ਤੀ ਉਹ ਲਾਲ ਲਾਲ ਹੋਣ ਲੱਗ ਗਈ ਹੁਣ ਉੱਪਰ ਤੇ।
ਹੋਣੀ ਉਹਦਾ।
ਲਾਲ ਲਾਲ ਜੀ ਹੋ ਗਈ ਉੱਪਰ ਤੇ ਜਿਹੜੀਆਂ ਮੰਦਰੀ ਰਹੀਆਂ ਤੇ ਜੀਰੀਆਂ। ਦੇਖ ਤਾਂ ਕੱਖ ਸਾਲਾ ਜਿਹੜਾ ਬੂਝਾ ਹੈਗਾ ਹੈਗਾ ਅੱਗੇ।
ਇਹ ਲੱਗਿਆ ਹੋਇਆ ਯਾਰ ਇਹ।
ਹੈ?
ਤੇ ਭਈਆਂ ਤੇ ਹੀ ਲੱਗਿਆ ਹੋਇਆ।
ਹਾਂ।
ਉਹ ਕੱਖ ਨਹੀਂ ਜੰਮਿਆ ਹੈਗਾ ਵਿੱਚ ਤੇ ਭਈਆਂ ਨਹੀਂ ਲਾਇਆ ਹੋਇਆ ਬੂਝਾ ਲੈ
ਮੈਂ ਘੁੰਮ ਜਾਣਾ ਹੈ ਛਿੱਦਾ ਛਿੱਦਾ ਹੀ ਇਹਨੇ ਘੁੰਮ ਜਾਣਾ ਕਹਿੰਦਾ ਕਿਆਰੇ ਦੋ ਰਹਿ ਗਏ ਮੇਰੇ। ਉੱਧਰ ਕਹਿੰਦਾ ਸਵੇਰੋਂ ਕਰਕੇ ਆਣਾ ਮੈਂ ਘੁੰਮ ਜਾਣਾ ਮੈਂ ਸਾਰਿਆਂ 'ਚ। ਮੈਂ ਕਿਹਾ ਠੀਕ ਹੈ।
ਵਧੀਆ।
ਖਿੱਚ ਦੇਣਾ ਕੰਮ।
ਹੋ ਗਈ ਹੁਣ ਤਾਂ ਲੋਟ ਆ। ਮਾੜਾ ਨਿਗਾਹ ਰੱਖ ਦਵਾਈ ਦੀ।
ਆਹੋ ਪਹਿਲਾਂ ਹੀ ਵੱਢਿਆ ਹੋਇਆ ਇਹ।
ਪੂਰਾ ਹੈ।
ਉਹ ਚੂਹਾ ਪਹਿਲਾਂ ਵੱਢਿਆ ਹੋਇਆ ਹੁਣ ਠੀਕ ਆ ਇਹ। ਪਹਿਲਾਂ ਹੀ ਵੱਢਿਆ ਚੂਹੇ ਨੇ। ਆਹੋ।
ਇਹ ਤਾਂ ਕੱਦਾ ਦੇਖ ਰਿਹਾ ਤੂੰ ਕਦੇ ਹੁੰਦਾ ਕਿ ਹੁਣ
ਸਾਨੂੰ ਕਹਿੰਦਾ ਹੁੰਦਾ ਤਾਂ ਦੋ ਵਾਰੀ ਪਾ ਲਿਆ ਇਹਨੂੰ ਕੜਾਹ ਸੀ ਤਾਂ। ਹਮ। ਬਹੁਤ ਚੂਹਾ ਸਾਲਾ ਬੰਨਾ ਜਾਏ ਨਾ ਸੜਕਾਂ 'ਚ ਬਹੁਤ ਹੋ ਗਿਆ।
ਉਹ ਪੁੜੀਆਂ ਕਿਹੜੀਆਂ ਨੇ ਜਿਹੜੀਆਂ ਖਾ ਗਿਆ ਕਿ ਨਹੀਂ?
ਕਿਹੜੀਆਂ?
ਆ ਉੱਥੇ ਕਿਹੜੀਆਂ ਤੇ ਪਰ
ਖਾ ਗਿਆ ਹੋਣਾ ਵੀ। ਤਾਂ ਹੀ ਉਹ ਰੁਕ ਗਿਆ ਉੱਥੇ ਨਹੀਂ ਉਹਨੇ ਰੁਕਣਾ ਤਾਂ। ਹੋ। ਇਹ ਕਿੱਥੇ ਰੁਕਣਾ ਤਾਂ ਇਹਨੇ?
ਖਤਮ ਜਿਹਾ ਹੋ ਲਿਆ ਇੱਕ ਵਾਰ ਉਹਦੇ ਲਈ ਕੁੱਤਾ ਆ ਆਏ ਸਾਈਕਲ ਖੇਡਦਾ ਨੂੰ
ਹਾਂ ਹਟ ਕੁੱਤਾ ਦਾ ਸਾਈਕਲ ਚੜਦਾ ਹੈ। ਬਿਸਕੁਟ ਹੋਣੇ ਵਿੱਚ ਸਾਡੇ ਤਾਂ ਹੀ ਜਾਂਦਾ ਉਹ।
ਹੂੰ
ਚੱਲੀ ਫਿਰ ਦੇਖੀ ਉਹ ਪਾਸੇ।
ਥਰਮੋਸ ਵੀ ਲੈ ਜਾਣਾ ਉਹਨੇ ਗਹਿਲੇ ਉਹਨੇ ਥਰਮੋਸ ਵੀ ਗਹਿਲੇ ਲੈ ਜਾਣਾ ਉਹਨੇ ਤੋੜੀ ਜਾਊਗਾ ਤਾਂ
ਹੈਂ?
ਦੇਖੀ ਫਿਰ ਜਾ ਕੇ ਨੰਨਾ ਨਦੀ ਨਹੀਂ ਦੇਖੀ ਜਾ ਕੇ।
ਹੈ ਤੇ ਸਟੇਡੀਅਮ ਕਿ ਨਹੀਂ ਦੇਖਦੇ ਚੱਲ ਚੱਲੀਏ ਕਿੱਕਣਾ ਕੰਮ।
ਚੱਲ ਚੱਲ।
ਹੈਨਾ? ਇਹ ਜਗ ਵੱਜਣੇ ਵਾਲੇ ਤੇ ਸਾਲਾ ਛੇ ਵਜਾਉਂਦਾ।
ਲੋ ਭਾਈ ਪੁੱਜ ਗਏ। ਆਪਾਂ ਦੂਈ ਨਦੀ ਕੋਲ ਜਿਹੜੀ ਸਾਡੇ ਇੱਧਰ ਪਿੰਡ ਲੱਗ ਵਗਦੀ। ਸਾਡਾ ਪਿੰਡ ਸੈਂਟਰ 'ਚ ਇੱਧਰ।
ਹੂੰ
ਸਾਨੂੰ ਭੌਲ ਪੈਂਦਾ ਦੂਜੀ ਸਾਈਡ ਇੱਧਰ ਸਾਨੂੰ ਭੈਣੀ ਜੰਤਾ ਪੈ ਜਾਂਦਾ।
ਹੂੰ, ਇੱਕ ਪਾਸੇ ਦਰਿਆ ਪੈ ਗਿਆ ਇੱਕ ਪਾਸੇ ਨਹਿਰ ਪੈ ਗਈ।
ਬਸ।
ਹੋ ਸੈਂਟਰ ਮਾ ਆ ਜਾਂਦੇ ਆ।
ਸੈਂਟਰ 'ਚ ਆ ਜਾਂਦਾ।
ਬਚਾਅ ਵੀ ਬਹੁਤ ਆ ਸਾਨੂੰ।
ਪ- ਹੈ ਨਹੀਂ ਉਰੇ ਹਾਂ।
ਆਲੇ ਦੁਆਲੇ ਤੇ ਜੇ ਟੁੱਟ ਜੇ ਨੁਕਸਾਨ ਵੀ ਬਹੁਤ ਆ ਸਾਡਾ।
ਨੁਕਸਾਨ ਹੀ ਬਹੁਤ।
ਹੈ?
ਅਮ ਚੱਲ।
ਟੋਬਾ ਸਮਝ।
ਬਾਜੀ ਬਸ।
ਹਾਂ
ਰਾਹ ਚ ਥੱਤੇ ਛਾਨਣੀ ਪਈ ਦੇਖ ਲਾ ਸੀ ਇੱਕ ਦਿਨ ਚ ਪਾਤੀ।
ਨਾ ਨਾ ਵਧੀਆ ਹੈ। ਮੀਂਹ ਕਣੀ 'ਚ ਬੰਦਾ ਬੈਠਾ ਵੀ ਰਹਿੰਦਾ ਹੈ ਮੀਂਹ ਕਣੀ 'ਚ ਬੈਠਾ ਵੀ ਰਹਿੰਦਾ ਨਾਲੇ ਛਾਵਾਂ ਹੈ।
ਦੇਖ ਤੇ ਛਾਨਣ ਵਾਲੇ। ਹੈ ਦੁਪਹਿਰ ਨੂੰ ਵੀ ਠੰਡਾ ਹੁੰਦਾ ਪੂਰਾ ਐਨ ਇਹ। ਉਹ ਥੱਲੇ ਕਲੀਨ ਹੈ ਵੀ ਕਾਲੀਨ।
ਹੂੰ
ਬਾਕੀ ਮੈਟ ਮੂਟ ਰੱਖੇ ਵੇ ਖਿਲਾੜੀ ਆ ਜਾਂਦੇ ਆ ਬਹਿਣਾ ਹੁਣ ਸ਼ਾਮ ਨੂੰ ਆਉਣੇ ਵਾਲੇ ਹੀ ਆ।
ਹਾਂ
ਥੱਕ ਆ ਕੇ ਉਹਦੀ ਬਹਿਣਾ ਉਹਨਾਂ।
ਠੀਕ ਹੈ। ਨਾਲੇ ਹਵਾ ਆਉਂਦੀ ਉਹਦੇ ਠੰਡੀ।
ਖੜ ਜੀ ਆਪੇ ਦੇਖ ਲਾ ਬਾਹਰ ਪੁੱਟ ਕੇ।
ਬਣਾਤਾ।
ਦੇਖ ਤਾਂ।
ਠੀਕ ਹੈ।
ਇਹ ਖੜ ਹਰੀ ਤੀ ਹੁਣ ਆਪਣੇ ਵੇ ਸੁੱਕੇ ਨਹੀਂ ਹੋਣੀ ਨੇ।
ਹੂੰ
ਸਭ ਤਾਂ ਸੁੱਕ ਗਈ ਉਹ ਦੇਖ ਐਨ। ਹਲਕੀ ਹੋ ਗਈ।
ਹੂੰ ਸੁੱਕ ਗਈ। ਉੱਪਰ ਕਾਗਜ਼ ਪਾਇਆ ਵਾ ਇਹਨੇ ਕਿਹੜੇ ਚੋਣਾ
ਉੱਪਰ ਹੀ ਦੇ ਉੱਪਰ ਕਰਕੇ ਪਾਤਾ ਮਾੜੇ ਮੋਟੀ। ਹੁਣ ਅਸੀਂ ਕਿਹੜੇ ਪ੍ਰੋਪਰ ਲਾਈ ਆ?
ਹੂੰ। ਆਪ ਸਾਰੀ ਸੌਦਾ।
ਹਾਂ। ਕਾਗਜ਼ ਤਾਂ ਪਾਤਾ ਵੀ ਪਾਣੀ ਪੂਣੀ ਵੀ ਜਮਾ ਲੀਕ ਨਾ ਹੋਵੇ।
ਠੀਕ ਹੈ ਹੂੰ ਠੀਕ ਆ।
ਠੀਕ ਨਹੀਂ ਕਾਗਜ਼ ਆਪਣਾ ਸਪਾਂਸਰ ਹੋ ਗਿਆ ਉਹ ਵੱਲ ਤੇ।
ਹੂੰ।
ਮਾਲਾ ਨਾਟ ਵੱਲ ਤੇ।
ਅੱਛਾ।
ਕੋਲੀ ਵੱਲ ਤੇ।
ਠੀਕ ਹੈ। ਉਹ ਦੇਵ ਕੀ ਤਾਂ ਉਹਨਾਂ ਤਾਂ ਆ ਗਿਆ?
ਅੱਜ ਆ ਗਿਆ।
ਹੈ?
ਹੂੰ।
ਕੈ ਵਜੇ?
ਅੱਜ ਸਵੇਰੇ ਆ ਗਈ ਯਾਰ ਪੂਰੀ।
ਸਵੇਰੇ?
ਹਾਂ।
ਠੀਕ ਹੈ।
ਮੈਂ ਸੁਣ ਵੀ ਲਈ ਵਧੀਆ ਸਪੋਟੀਫਾਈ ਤੇ ਆ ਸਪੋਟੀਫਾਈ ਭੇਜਦਾ ਤੇ ਦੂਆ ਇੱਕ ਵੀਡੀਓ ਆਉਣੀ ਅੱਜ ਉਹ ਵੀ ਆ ਗਈ ਹੋਣੀ।
ਮੈਨੂੰ ਲਿੰਕ ਭੇਜੀ ਉਹਦਾ ਆ ਗਈ ਹੋਣੀ ਫਿਰ ਉਹ ਵੀ।
5 ਵਜੇ ਆਉਣੀ ਆ।
ਠੀਕ ਹੈ।
ਉਹਦੇ ਵਿੱਚ ਮੋਰ ਦਿਖਦਾ।
ਲਿਖਦਾ ਮੋਰ ਬਾਈ ਪੰਛੀ ਬਹੁਤ ਆ ਬਾਈ ਉਰੇ
ਇਹ ਪੱਕਾ ਹੀ ਰਹਿੰਦਾ ਬਣੀ ਕਿ ਚੱਕਰ ਇਹ ਬਾਕੀ ਮੋਰ ਹੈ ਹੀ ਬਹੁਤ ਆ ਉਰੇ।
ਇਹਨੇ ਵੀ ਰਹਿਣਾ ਹੈ।
ਹੋਰ ਨਹੀਂ ਆਉਂਦੇ ਹੈਗੇ ਹੋਰ ਆਉਂਦੇ ਆ ਗੇੜਾ ਮਾਰ ਕੇ ਬਸ ਮੁੜ ਜਾਂਦੇ ਆ। ਇਹ ਇਹ ਸਾਡਾ ਸ਼ਿਕਾਰੀ ਬੰਦਾ ਪੱਕਾ।
ਇਹਨੇ ਇਹਨੇ ਇੱਥੇ ਰਹਿਣਾ ਹੂੰ।
ਇਹ ਸਾਡੇ ਵਿੱਚ ਰਹਿੰਦਾ।
ਨਾ ਠੀਕ ਹੈ। ਪੈਲ ਵੀ ਪਾਉਂਦਾ ਉਰੀ।
ਹਾਂ ਉਹ ਕੱਲ ਖੜਿਆ ਵਾ ਤਾਂ ਪੂਰਾ ਕੱਲ ਐਨ।
ਹਾਂ।
ਹੈ? ਹੁਣ ਵੀ ਖੜਿਆ ਵਾ ਤਾਂ? ਹੁਣ ਫਿਰ
ਹੁਣ ਚੱਲਿਆ ਫਿਰ ਹੁਣ ਹੁਣ
ਹੁਣ ਸ਼ਿਕਾਰ ਪਰ ਚੱਲਿਆ ਮੈਨੂੰ ਲੱਗਦਾ ਫਿਰ ਇਹ।
ਹਾਂ ਛੱਡ ਦੇਣਾ ਹੁਣ ਉੱਪਰ ਛੱਡ ਗਿਆ।
ਹੂੰ।
ਸ਼ਿਕਾਰ ਦਾ ਟੋੜਨਾ ਨਹੀਂ ਟੋੜਨਾ ਸ਼ਾਮ ਦਾ ਟਾਈਮ ਹੋ ਗਿਆ ਹੁਣ। ਹੋ ਉਹਦੇ ਸ਼ਿਕਾਰ ਟੋੜਨਾ ਹੀ ਟੋੜਨਾ।
ਰੋਲ ਲਈ ਨਾ ਤਾਂ। ਬਾਕੀ ਭਾਈ ਨਾਲ ਜੇ ਸਾਡੇ ਦਾ ਬਚਾਓ ਆ।
ਹੂੰ।
ਵੀ ਪਾਣੀ ਥੋੜਾ ਜਿਹਾ ਵਧਿਆ ਬੱਚੇ।
ਪਾਣੀ ਦਾ ਆਏ ਨਾ ਜੇ ਪਿੰਡਾਂ ਦਾ ਪਾਣੀ ਸੂਏ ਦਾ ਪਏਗਾ ਬੜੀਆਂ ਝੱਲੀਆਂ ਵਾਲੇ ਦੇ ਇਹਦੇ ਚ।
ਹਾਂ।
ਇਹ ਬੜੀ ਝੱਲੀ ਸੂਆ ਪਰਾਂ ਨਹੀਂ ਆਉਂਦਾ ਇੱਕ।
ਪਰ ਇੰਨਾ ਨਹੀਂ ਹੈਗਾ ਬਈ
ਉਹ ਖੇਤਾਂ ਵਾਲਾ ਹੀ ਪਾਣੀ ਆਇਆ ਇਹਦੇ ਮਾਲੇ ਨਦੀ ਵਾਲਾ ਨਹੀਂ ਆਇਆ। ਖੇਤਾਂ ਦਾ ਪਾਣੀ ਪੈ ਗਿਆ ਇਹਦੇ ਮਾ। ਪਹਾੜੀ ਨਹੀਂ ਆਇਆ ਸਮਝ ਲਾ। ਤੇ ਪਹਾੜੀ ਆਉਂਦਾ ਫਿਰ ਉਹ ਲਾਲ ਆਉਂਦਾ ਐਨ ਗਾੜਾ। ਆਦਾ ਹੁਣ ਇੱਕ ਬੜੀਆਂ ਝੱਲੀਆਂ ਦੇ ਪਹਿਲਾਂ ਸੂਆ ਆਏ ਉਹ ਵੀ ਅਸੀਂ ਨਦੀ 'ਚ ਗਿਰਦਾ ਆ ਕੇ ਪਿੰਡ ਖੇਤਾਂ ਵਾਲੀ ਜੀ, ਪਾਣੀ ਮੀਂਹ ਮੂੰਹ ਦਾ ਮਾੜਾ ਮੋਟਾ। ਕੁਛ ਉਹ ਨਹਿਰ 'ਚ ਹੋਈ ਜਾਂਦੀ ਪੱਕੀ।
ਹੂੰ।
ਉਹ ਵੀ ਉਰੀ ਨੂੰ ਲੰਘਦਾ ਫਿਰ। ਪੱਕੀ ਨਹਿਰ 'ਚ ਹੋਈ ਹੋ ਜਾਂਦੀ ਉਹ ਮਾੜੀ ਮੋਟੀ।
ਹੂੰ।
ਜਿਹਦੇ ਉੱਪਰ ਨੂੰ ਲੱਗਦੀ ਉਹ ਵੀ ਤਾਂ।
ਉਹ ਦੁ- ਦੁਪਹਿਰੇ ਦੇਖਿਆ ਤਾਂ ਮੈਂ ਆ ਕੇ ਜਾਣ ਨਾਲ ਥੋੜਾ ਥੋੜਾ ਜ਼ਿਆਦਾ।
ਹੂੰ ਆਹੋ
ਜਾਣ ਨਾਲ ਥੋੜੀ ਸਪੀਡ ਵੱਧਦਾ ਉਹ ਜੇ ਪਹਿਲਾਂ ਦਾ ਆਰਾਮ ਕੇ ਚੱਲਦਾ ਇਹ ਹੁਣ ਥੋੜਾ ਤੇਜ਼ ਹੋਇਆ ਵਾ। ਬਾਕੀ ਹਲੇ ਤਾਂ ਆਇਆ ਨੀ ਦੇਖੋ ਬਗਾ ਚਾਚਾ ਕਹਿੰਦਾ ਕੱਲ ਨੂੰ ਆਊਗਾ।
ਆਹਾ।
ਹੂੰ।
ਜੇ ਮੀਂਹ ਪਿਆ ਹੋਊਗਾ ਹਾਂ ਤਾਂ ਹੈ
ਕੱਲ ਨੂੰ ਦੇਖਦੇ ਆ ਹੁਣ।
ਆਹ ਇਹਦਾ ਪੱਕਾ ਤਾਂ ਵੀ ਨਦੀ ਆਊਗੀ ਇੱਥੇ ਨੂੰ ਬੱਦਲ ਬਹੁਤ ਆ ਸਵੇਰੋਂ। ਆਏ ਨਹੀਂ ਤਾਂ ਸਾਨੂੰ ਪੱਕਾ ਤਾਂ ਵੀ ਆਊਗੀ ਅੱਜ।
ਹੂੰ। ਇਹ ਤਾਂ ਆ ਗਈ।
ਇਹ ਆ ਇਹ ਆ ਗਈ ਦੇਖ ਲੈ।
ਛੁੱਟੀ ਆ।
ਹੁਣ ਤੂੰ ਵੀ ਨੀ ਦੇਖਦਾ ਮਿੱਤਰਾ।
ਬੰਦੇ ਆਉਣੇ ਵਾਲੇ ਆ।
ਹੈ?
ਪ੍ਰੈਕਟਿਸ ਵਾਲੇ ਬੰਦੇ। ਟਾਈਮ ਹੋ ਗਿਆ 5 ਵੱਜ ਗਏ ਬਸ 5:30 ਵਜੇ ਸਾਰੇ ਆ ਜਾਣਾ।
ਹਾਂ ਲਾਗੇ ਨਿਕਲਣਾ ਉਹਦੇ ਤਾਂ।
5:30 ਵਜੇ ਆ ਕੇ ਉਹਦੇ ਨੈਟ ਲਾਇਆ ਵਾ ਆਪਾਂ ਨੇ।
ਬਹੁਤੀ ਚੱਲਣਾ ਇਹਨਾਂ ਨੇ।
ਜੇ ਤਾਂ ਘੱਟ ਆਏ ਪੰਜ ਸੱਤ ਬੰਦੇ 10 ਬੰਦੇ ਦੇ ਫਿਰ ਤਾਂ ਚੱਲੂ ਐ ਨੈਟ 'ਚ ਕੰਮ।
ਹਾਂ ਹਾਂ।
ਜੇ ਆ ਗਏ 14 15 20 ਦੇ ਗੇੜ 'ਚ ਫਿਰ ਬਾਹਰ ਮੈਚ ਲੱਗੂਗਾ।
ਹਾਂ ਨਹੀਂ ਫਿਰ ਆਏ ਬਾਹਰ। ਫਿਰ ਬਾਹਰ ਨਿਕਲਣਾ ਠੀਕ ਹੈ
ਉਰੇ ਐ ਫਿਰ ਡਾਟ ਬਾਲ ਆਊਟ ਰੱਖ ਲੈਂਦੇ ਅਸੀਂ।
ਹੂੰ
ਬਾਕੀ ਸਾਰੇ ਬੋਲਾਂ ਪਾਉਂਗੇ ਜਾਂ ਡਾਟ ਕਰਕੇ ਆਊਟ ਘੁੰਮੀ ਜਾਂਦੇ ਆ।
ਆਹੋ। ਠੀਕ ਹੈ।
ਤੇ ਪੁੱਛੀਏ ਫਿਰ ਉਹਨੂੰ ਕਿਆ ਕਰਨਾ?
ਕਿਹਨੂੰ ਪੁੱਛਣਾ?
ਤਾਰੇ ਨੂੰ।
ਚੱਲ ਚਲੀਏ ਜਾ ਇਹਦੇ ਵੀ ਆਹ ਬਾਈ ਲੋਏ ਵੀਲ ਖਰਾਬ ਜਿਹਾ ਹੋ ਗਿਆ।
ਹਾਂ?
ਬੁਲ ਬੁਲਟ ਦਾ ਪਾਉਣਾ ਉਹ।
ਉਹ ਫਿਰ ਇਹ ਜਿਹੜਾ ਆਹ ਹੈ ਹੁਣ ਫਿਰ ਉਹਨੂੰ ਉਹਨੂੰ ਕਾ ਹੋ ਜਾਂਦਾ ਹੁਣ ਇਹ ਉਹਨੂੰ ਪੁੱਛਣਾ ਪੈਣਾ ਤਾਰੇ ਨੂੰ ਡਿਸਕ ਬ੍ਰੇਕ ਹੈ ਨਾ ਇਹਨੂੰ?
ਇਹ ਤਾਂ ਇਹ ਤਾਂ ਅਲੱਗ ਚੀਜ਼ ਹੈ ਯਾਰ। ਇਹ ਤਾਂ ਚੀਜ਼ ਡਿਸਕ ਬ੍ਰੇਕ ਉਹਨੂੰ ਉਹਨੂੰ ਹੈ ਨਹੀਂ ਤੁਹਾਡੇ ਨੂੰ ਉਹਦਾ ਪੁੱਛਣਾ ਚੱਲਦਾ।
ਉਹ ਡਿਸਕ ਬ੍ਰੇਕ ਉਹ ਡਿਸਕ ਬ੍ਰੇਕ ਨਹੀਂ ਹੈਗੀ ਇਹਨੂੰ। ਫਿਰ ਇਹ ਡਿਸਕ ਬ੍ਰੇਕ ਚੱਕ ਦਵੇ ਦੀ ਉਹ ਤਾਂ
ਇਹਦਾ ਮੈਨੂੰ ਪ- ਪਤਾ ਨਹੀਂ ਚੱਕਰ ਕਾ ਹੁਣ ਨਹੀਂ ਹੈ ਕੋਈ ਚੱਕਰ ਨਹੀਂ ਹੁੰਦਾ ਯਾਰ। ਇਹ ਤਾਂ ਅ- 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 ਅਲੱਗੇ ਆ ਸਾਈਡ ਇਹਦਾ ਸਾਈਡ ਲੱਗਣੀ ਮੈਨੂੰ ਲੱਗਦਾ।
ਆ ਪਲੇਟ ਉਹਨੂੰ ਲੱਗ ਜਾਣੀ ਮੈਂ ਕਹਿੰਦਾ ਹਨਾ
ਬਾਕੀ ਪਤਾ ਕਰ ਲੈਂਦੇ ਆ ਕਹਿੰਦਾ।
ਪਤਾ ਕਰ ਲੈਂਦੇ ਉਹ ਤੇ ਕਿਆ ਕਹਿੰਦਾ। ਹੈ।
ਸਾਨੂੰ ਕਿਹੜੇ ਨੌਲੇਜ ਨਹੀਂ ਚਾ ਪਤਾ ਕਰਦੇ ਆ ਹੂੰ ਮਿਲ ਲਿਆ।
ਚੱਲ। ਉਹ ਵੀ ਜਿਵੇਂ ਫ- ਫਰਕ ਆ ਉਹਦਾ ਦੇਖ ਬਰਾਬਰ ਹਟਾ ਕੇ ਦੇਖ ਲੈ। ਲੈ।
ਹਾਈਟ ਘੱਟ ਆਈ ਦੀ
ਮੈਂ ਉਹੀ ਕਹਿੰਦਾ ਇਹਦੀ ਉਚਾਈ ਵੀ ਘੱਟ ਥੱਲੇ ਦੀ। ਇਹ ਲੈ ਇੱਥੇ ਹੈ ਫਿਰ ਵੀ ਫਰਕ ਹੈ ਦੋ ਉਂਗਲ ਦਾ।
ਹੂੰ ਇਹ ਸਕੂਟਰੀ ਵਾਲਾ ਲੱਗਦਾ ਮੈਨੂੰ।
ਇਹ ਸਾਲੇ ਐ ਲੱਗਦੇ ਜਿਵੇਂ ਟੀਵੀਐਸ ਦੇ ਹੁੰਦੇ। ਹਾਂ
ਉਹਦੀ ਗੱਲ ਸਹੀ ਸੀ ਕਹਿੰਦਾ ਜਿਹੜੇ ਨ- ਹੁਣ ਨਵੇਂ ਬੁਲਟ ਆਉਂਦੇ ਟਾਇਰ ਛੋਟੇ ਕਰਤੇ।
ਹਾਂ ਹਾਂ
ਉਹੀ ਚੱਕਰ ਆ ਇਹ। ਇਹਦੇ ਟਾਇਰ ਬੜੇ ਆ।
ਬਣੀ ਨਹੀਂ ਗੱਲ ਅਸੀਂ ਬਣਾਇਆ ਤਾਂ ਲੱਗੇ ਦੇਗਾ ਹਾਂ ਬਣੀ ਨਹੀਂ
<laughs> ਮੁਸ਼ਕਿਲ ਆ। ਮੁਸ਼ਕਿਲ ਆ ਭਾਈ। ਹੁਣ ਫਿਰ ਦੇਖਣਾ ਪੈਣਾ ਕੰਮ ਕੋਈ ਹੋਰ।
ਹੈ
ਕੋਈ ਹੋਰ ਦੇਖਦੇ ਫਿਰ ਹੁਣ। ਨਵੇਂ ਨਵੇਂ ਪਾਉਣੇ ਪੈਣੇ ਇਹਦੇ ਤਾਂ।
ਤਾਰਾਂ ਦੇਖ ਲੈ ਇੱਕ ਦੀਆਂ ਯਾਰ।
ਤਾਰਾਂ ਪਾਉਣੀਆਂ ਪੈਣੀ ਸਾਰੀ ਤਾਰਾਂ ਪਾ ਦੇਣੀ
ਤਾਰਾਂ ਇੱਕ ਦੀਆਂ ਸਾਰੇ ਦੀਆਂ ਤਾਰਾਂ ਪਵਾ ਦੇ ਜੇ ਥੋੜੇ 1000 ਰੁਪਏ ਲੱਗ ਕੇ ਤਾਂ ਵੀ ਗਿਆ
ਆਹ ਸਾਹ ਹਿਲਦਾ ਇੱਕ ਤਾਂ ਹੀ ਹਿਲਦਾ ਕਾਹਤੇ ਲੈ ਆਹ ਆਹ ਤਾਰਾਂ ਢਿੱਲੀਆਂ ਦੇਖ ਇੱਧਰ ਉਹਦੇ ਤਾਰਾਂ ਢਿੱਲੇ।
ਕਿਹੜਾ? ਆ ਤਾਰਾਂ ਢਿੱਲੀਆਂ ਸਾਰੀ ਇਹ ਕਾਸ ਵੀ ਹੋ ਜਾਂਦੀਆਂ
ਹੈ? ਨਹੀਂ ਇਹ ਤਾਰਾਂ ਨਵੀਆਂ ਪੈਣੀਆਂ।
ਫਿਰ ਨਵੀਆਂ ਪਾ ਦਿੰਦੇ ਆ। ਰਿਮ ਤਾਂ ਠੀਕ ਆ ਰਿਮ ਨੂੰ ਕੁਝ ਨਹੀਂ ਹੋਇਆ ਵਾ
ਨਵੀਆਂ ਫਿਰ ਉਹ- ਉਹੀ ਰੋਪੜ ਜਾਣਾ ਪੈਣਾ ਰੋਪੜ ਹੀ ਪਾਈ ਆ ਉਰੇ। ਰੋਪੜ ਵੀ ਉਹ ਆਪਣਾ ਪਾਰ ਜਾਣਾ ਪੈਣਾ ਆਪਾਂ ਨੂੰ ਨੰਗਲ ਚੌਂਕ।
ਮੇਰੀ ਗੱਲ ਹੈ, ਕੁਛ ਨਾ ਇਹਨੂੰ ਇਹਨੂੰ ਕੁਛ ਨਾ ਕਰਾ।
ਹੂੰ।
ਇਹਦੇ ਤਾਰਾਂ ਪਵਾ ਦੇ। ਖਬਰੇ ਕਦ ਵੇਚਣ ਦਾ ਮੂਡ ਹੋ ਜਾਣਾ।
ਨਾ ਵੇਚਣ ਦਾ ਕਾਹਤੇ ਆ?
ਹੈ?
ਵੇਚਣ ਦਾ ਕਾਹਤੇ ਆ?
ਕਿਆ ਪਤਾ ਹੁੰਦਾ?
ਵੇਚਦੀ ਫਿਰ।
ਦੇਖ ਲੈ। ਨਵਾਂ ਵੇਚ
ਲੈਣਾ ਕਿਸੇ ਨੇ ਬਾਈ ਲੈਣਾ ਕਿਸੇ ਨੇ ਦੱਸ ਦਿਓ। ਹੋਰ ਕਿਆ ਲੈ ਵੇਚ ਦੇਈਏ ਪਰ।
ਨਵਾਂ ਹੀ ਵੇਚ ਹੋਰ
ਨਹੀਂ ਵੇਚਣਾ ਨਹੀਂ ਯਾਰ ਫੇਰ ਨਹੀਂ ਜੁੜਦਾ ਹੁੰਦਾ।
ਫਿਰ ਤਾਰਾਂ ਪੁੱਛਦਾ।
ਤਾਰਾਂ ਪਵਾ ਦਿੰਦੇ
ਤਾਰਾਂ ਪਵਾ ਦੇ ਇੱਕ ਚੱਕੇ ਦਾ ਮੁੱਲਾ ਠੀਕ ਹੈ।
ਜੇ ਕੋਈ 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 ਕਹੀਂ ਪਈ ਨਹੀਂ ਬੁਲਟ ਚ ਬਾਹੀ ਆ, ਆਹੀ ਪੈਣਾ। ਮੈਂ ਸੋਚਦਾ ਲੋਏ ਵੀਲੇ ਪਵਾ ਦੀ ਦੋਹੇ ਵਧੀਆ ਲੱਗੂ ਨਾਲੇ। ਕਿ ਨਹੀਂ?
ਹੂੰ
ਲੋਏ ਵੀਲ ਪਵਾ ਦਿੰਦੇ ਦੋਹਾਂ ਪਾ ਦੋਹਾਂ ਪਰੇ।
ਤਾਰਾਂ ਸਾਰੀਆਂ ਢਿੱਲੀਆਂ ਬਾਈ
ਥੋੜਾ ਜਿਹਾ ਖਰਚਾ ਆਇਆ ਨਾ ਪਰ ਗੱਲਬਾਤ ਬਣਨੀ ਬੁਲਟ ਦੀ।
ਹੂੰ
ਤਾਰਾਂ ਦਾ ਕੰਮ ਔਖਾ ਤਾਰਾਂ ਨਾਲ ਤਾਂ ਔਖਾ ਹੀ ਆ।
ਯਾਰ
ਸਾਨੂੰ ਐ ਸੀ ਆਪਾਂ ਸਾਨੂੰ ਹੋਰ ਕੋਈ ਮੋਟਰਸਾਈਕਲ ਸੰਘੀਲਦਾ ਨਹੀਂ ਹੈਗਾ ਮੈਨੂੰ। ਇਹੀ ਸੰਘੀਲਦਾ
ਰੋਜ਼ ਦਾ ਪੰਗਾ ਡੁੱਗੂ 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 ਡੁੱਗੂ
ਇਹੀ ਇਹੀ ਚੱਲਦਾ ਮੇਰੇ ਕੋਲ ਦੂਆ ਤਾਂ ਫਿਰ 60 ਦੀ ਸਪੀਡ ਦੇ ਉੱਪਰ ਨਹੀਂ ਜਾਂਦਾ ਮੇਰੇ ਕੋਲ।
ਅਸੀਂ ਤਾਂ ਹੁਣ ਪਵਾ ਲੈਣੇ ਤੇਰੇ ਜੇ ਲੋਟਾ ਜਿਹਾ ਕੰਮ।
ਇਹ ਛੋਟੇ ਆ।
ਛੋਟੇ ਨਿਕਲ ਗਿਆ ਕੰਮ।
ਜ਼ਿਆਦਾ ਛੋਟੇ ਹੋ ਗਏ ਨਾ ਇਹ। ਨਾ 2 ਸਾਲ ਦੀ ਫਰਕ ਆ ਦੇਖ ਲਾ।
ਜ਼ਿਆਦਾ ਛੋਟੇ ਹੂੰ ਨਹੀਂ ਇਹ ਹੈ ਮੇਰੀ ਗੱਲ ਉਹ ਹੋ ਗਿਆ ਦੂਆ ਸਾੜੇ ਵਾਲਾ।
14 ਮਾਡਲ ਆ ਤੇਰਾ 16 ਮਾਡਲ ਆ। ਹੂੰ।
ਇਹ ਹੋ ਗਿਆ ਸਾਲਾ ਦੂਆ ਕਿਆ ਕਹਿੰਦੇ ਇਹਨੂੰ?
ਕਲਾਸਿਕ ਹੋ ਗਿਆ ਇਹ।
ਕਲਾਸ ਕਰ ਇਹਦਾ ਫਰਕ ਹੋਊਗਾ ਹਾਂ ਉਹ ਇਹਦੇ ਇਹਦੇ ਇਹਦਾ ਫਰਕ ਹੋਊਗਾ ਬਸ।
ਉਹ ਸਟੈਂਡਰਡ ਆ ਉਹ ਸਟੈਂਡਰਡ ਆ। ਆਹੀ ਫਰਕ। ਇਹ ਹੀ ਫਰਕ ਹੋ ਸਕਦਾ ਭਾਈ।
ਇਹਨਾਂ ਦੇ ਰਿਮਾਂ ਦਾ ਫਰਕ ਹੋਊਗਾ।
ਹੂੰ।
ਜੇ ਹੁਣ ਉਹਦੇ ਨਾਲ ਦਾ ਹੋਵੇ ਫਿਰ ਪੈ ਜਾਣੇ ਉਹਨੂੰ।
ਹੂੰ।
ਇਹਦਾ ਆਹ ਫਰਕ ਪੈ ਗਿਆ ਇਹਦਾ।
ਇਹਦਾ ਰਿਮ ਵੀ ਚਾਹੀਏ ਬੜਾ ਏ ਹਨਾ ਚੜਾਈ ਵੀ ਵੱਧ ਹੈ।
ਹੂੰ ਮੇਡ ਲਾਈਕ ਅ ਗਨ.
ਹੂੰ।
ਬੁਲਟ ਬੁਲਟ ਆ।
ਨਾ ਬੋਲਟ ਦਾ ਬਹੁਤ ਸੈੱਟ ਹੈ ਟਾਇਰ ਬਾਹਰ ਤਾਰਾਂ ਪਵਾ ਦੇ ਤੂੰ ਚੁੱਪ ਕਰਕੇ ਰਿਮ ਦਾ ਤਾਂ ਕੋਈ ਨੁਕਸ ਨਹੀਂ ਇਹਦੇ ਤਾਰਾਂ 'ਚ ਹੀ ਹੈ ਬਸ। ਤਾਰਾਂ ਹੋ ਗਈਆਂ ਢਿੱਲੀਆਂ ਸਾਡੇ ਸਾਰੇ ਹਿਲਦੀਆਂ ਲੈ ਉਹਦੇ ਕਰਕੇ ਟਾਇਰ ਐਂ ਕਰਦਾ ਐਂ ਕਰਦਾ ਫਿਰ।
ਹੁਣ ਤਾਰਾਂ ਹੀ ਆ ਢਿੱਲੀਆਂ। ਟਾਇਰ ਹਿੱਲਦਾ, ਤਾਂ ਢਿੱਲੀਆਂ।
ਜਿਹੜਾ ਸਾਲੇ ਨੂੰ ਪੈਂਚਰ ਹੋ ਗਿਆ ਹੁੰਦਾ ਐਂ ਕਰਦਾ ਹਨਾ?
ਹੂੰ ਹੂੰ ਹੂੰ
ਜਿਹੜੇ ਚੱਲੀ ਜਾਵੇ ਹੌਲੀ ਹੌਲੀ ਚੱਲੀ ਜਾਵੇ ਇੰਨਾ ਠਾਉਣੇ ਜੋਗਾ ਨਹੀਂ ਬੰਦਾ ਇਹਨੂੰ।
20 ਦੀ ਸਪੀਡ ਬਸ ਰੋਪੜ ਲਿਆਣੀ ਬਹੁਤ ਔਖਾ ਇਹ ਚੱਕਰ ਤਾਂ।
ਬਸ। ਉਹੀ ਤੇ ਗੱਲ ਹੈ
ਰੋਪੜ ਵੀ ਉਹ ਪਾਰ ਆ ਤੇਰਾ ਹੂੰ, ਯਾਰ ਨ- ਨੰਗਲ ਹੈ ਨੀ ਨੰਗਲ ਚੌਂਕ।
ਹੋਰ ਉਹ ਸਾਲੇ ਵਾਲੇ ਤੇ ਮੈਂ ਉਧਰ ਦੁੱਲੇ ਤੇ ਕਰਾਉਣ ਗਿਆ ਫਲਟੀਨੇ ਨੂੰ।
ਉੱਥੇ ਹੂੰ
ਮਗਾਈ ਵੀ ਇੱਕ ਜੀ ਸਾਲੀ ਫਰੀ ਆ ਮੈਂ ਇਹਨੂੰ ਬਾਸ਼ਰ ਜੀ ਪਾ ਕੇ ਮੈਂ ਨਾਟਕ ਕਰ ਦੇ।
ਹੂੰ।
ਉਹਦਾ ਪਤਾ ਨਹੀਂ ਵਿੱਚ ਤੇ ਸਪਰਿੰਗ ਨਿਕਲ ਗਿਆ।
ਹੂੰ।
ਉਖਲ ਸਟਾਰਟ ਹੀ ਨਹੀਂ ਹੁੰਦਾ ਕਿਧਰੇ ਨੂੰ। ਜੇ ਸਟਾਰਟ ਹੋ ਗਿਆ ਤੇ ਗੈਲੇ ਕਿੱਕ ਘੁੰਮਦੀ ਆ। ਉਹ ਖੜਾ ਹੀ ਆ ਹੁਣ ਉਹਨੂੰ
ਵੇ- ਵੇਚਣੇ ਆਹ ਦੱਸ ਦੇ ਬੇ ਬੇ ਲੋ ਪਾਈਆਂ ਲੈਣੇ ਦੱਸ ਦਿਓ। ਆ ਦੋਏ ਦੋਏ ਵੇਚ ਦੇਣੇ।
ਇਹਨਾਂ ਨੂੰ ਕਿਹੜਾ ਲਾਉਂਦਾ ਲੰਦਾ ਅਗਲਾ ਲਾਏ ਪਾਉਂਦਾ।
ਲੋਏ ਪਾਉਂਦਾ ਅਗਲਾ ਇਹਦਾ ਆਪ ਇਹਦਾ ਆਪ ਖਲਾ ਖਲਾਉਂਦੇ ਆ ਆਉਂਦੀ ਸਾਰੇ।
ਇਹਦਾ ਮੈਂ ਰੱਖ ਉਹ ਇਹਦਾ ਮੈਂ ਰੇੜੀ ਖਾਤਰ ਰੱਖ ਲਏ ਤੇ ਮੈਂ ਕਿਹਾ ਰੇੜੀ ਵੀ ਪੈ ਜੂਗੀ ਰੇੜੀ ਬਣਵਾਈ ਵੀ ਰਿਮਾ ਹੈਗੇ ਆ ਟਾਇਰ ਮਿਲ ਜਣੇ ਪੁਰਾਣੇ।
ਹਾਂ ਰੇੜੀ 'ਚ ਪੈ ਜਾਣਾ ਹੈ, ਹਾਂ। ਹੂੰ।
ਰੇੜੀ ਬਣਵਾਈ ਮਹਾ।
ਇਹਨੂੰ ਰੱਖ ਲੈ ਕੰਮ ਆ ਜਾਣਾ ਇਹ ਜੀ ਗੱਲ ਨਹੀਂ ਕਿਸੇ ਦੇ ਕੰਮ ਆ ਜਾਣਾ ਇਹ।
ਤਾਂ ਹੀ ਤਾਂ ਰੱਖੇ ਵੇ ਆ ਫਿਰ ਇਹ। ਹਾਂ ਹਾਂ।
ਕੋਈ ਚੀਜ਼ ਮੈਂ ਕੰਮ ਆ ਸਕਦੇ।
ਹਾਂ ਮੈਂ ਰੇੜੀ ਖਾਤਰ ਰੱਖੇ ਤੇ ਇਹ।
ਹਾਂ
ਮੈਂ ਰੱਖ ਲੈਣਾ ਦੇ ਕੇ ਨਾ ਆਈ ਮਹਾ। ਤਾਂ ਹੀ ਚੱਕ ਲੈਂਦੇ ਘਰ ਨੂੰ। ਮੈਂ ਰੇੜੀ ਰੂੜੀ ਬਣ ਜੀ ਸਾਲੇ ਇਹੀ ਨੂੰ ਪਾ ਦੇ ਵਿੱਚ ਲੱਖ ਪਾ ਕੇ ਹੈ ਕਿ ਨਹੀਂ ਹੋਰ ਕਿਆ?
ਚੱਲ ਫਿਰ ਨਿਕਲੀਏ ਹੁਣ। ਪ੍ਰੈਕਟਿਸ ਕਰੀ ਜਾਏਗਾ ਗਰਾਊਂਡ 'ਚ। ਹੋ ਦੋ ਚਾਰ ਡਾਂਡ ਲਾ ਕੇ ਆਈਏ
ਕਰ ਲਓ ਕਰ ਲਓ ਖਿੱਚਦੇ ਕੰਮ ਨੂੰ। ਜਿਹੜਾ ਕੰਮ ਕਰਨਾ ਇਹ ਤੋਂ ਤਾਂ ਹੋਇਆ ਨਹੀਂਗਾ
ਇਹਦਾ ਔਖਾ ਇਹਦਾ ਔਖਾ।
ਵਜਨ ਡਿੱਗਰ ਬਹੁਤ ਹਲੇ ਨਾਲ ਤੇ ਦੇਖ ਲਾ। ਹੈ?
ਇਹ ਤਾਂ ਹੁਣ ਔਖਾ ਭਾਈ।
ਵਜਨ ਬਹੁਤ ਆ ਹਲੇ ਚੱਲ ਹੁਣ ਤਾਂ ਹੋਰ ਸਕੀਮ ਜਾਉਂਗੇ ਕਿਸੇ ਚ।
ਲੈ ਅੰਦਰ ਨੂੰ ਹੁਣ। ਆਹ ਲੋਟ ਨਹੀਂ ਆਏ।
15 ਸਾਲ ਬਾਅਦ ਅੱਜ ਤਾਰੇ ਤੇ 36 ਪਰ ਤੇ। ਫੇਰ ਕਹਿੰਦੇ ਉੱਤੀ ਜਾਣਾ ਸੀ। ਹੈਂ?
ਚਲੋ ਜੀ ਚੰਗਾ।
ਚੰਗਾ ਜੀ ਸਤਿ ਸ੍ਰੀ ਅਕਾਲ ਜੀ।